ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਭੜੋ ਮਾਜਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਐਨ ਆਰ I ਮੰਡੀ ਤੇ ਟਾਲਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਐਨ ਆਰ I ਮੰਡੀ ਦੀ ਟੀਮ, ਜਿਸ ਨੇ ਸਾਢੇ ਇਕੱਤੀ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਟਾਹਲਪੁਰ ਦੀ ਟੀਮ, ਜਿਸ ਨੇ ਪੱਚੀ ਅੰਕ ਹਾਸਲ ਕੀਤੇ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਲਵ ਸੰਦੜਾ ਤੇ ਬੈਸਟ ਸਟਾਪਰ ਬਣਿਆ ਸੰਦੀਪ ਤੇ ਗੱਗੂ, ਦੋਨੋਂ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਵੀ ਕੀਤਾ ਗਿਆ। ਤੇ ਅੱਜ ਦੇ ਅਗਲੇ ਕਬੱਡੀ ਕੱਪ ਖਟੜਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖਾਲਸਾ ਵਾਰੀਅਰਸ ਖਟੜਾ ਤੇ ਐਸ ਜੀ ਪੀ ਸੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖਾਲਸਾ ਵਾਰੀਅਰਸ, ਜਿਸ ਨੇ ਸਾਢੇ ਚੌਵੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਐਸ ਜੀ ਪੀ ਸੀ ਦੀ ਟੀਮ, ਜਿਸ ਨੇ ਸਾਢੇ ਬਾਈ ਅੰਕ ਹਾਸਲ ਕੀਤੇ ਤੇ ਪਚੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦੂ ਦੁਤਾਲ ਤੇ ਬੈਸਟ ਸਟਾਪਰ ਬਣਿਆ ਸੋਢੀ ਰਤਨਗੜ੍ਹ। ਬੈਸਟ ਰੇਡਰ ਤੇ ਸਟਾਪਰ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਵੀ ਕੀਤਾ ਗਿਆ। ਤੇ ਖਾਲਸਾ ਵਾਰੀਅਰਸ ਖਟੜਾ ਦੀ ਟੀਮ ਵਿੱਚ ਜਾਦਾ ਸੁਰਖਪੁਰ, ਜੋਧਾ ਸੁਰਖਪੁਰ, ਭਿੰਦਾ ਮੁੱਲੇਵਾਲ ਖਹਿਰਾ, ਜੱਟ ਲਾਟੋਂ, ਸੋਨੀ ਸੀਹਾਂ ਦੌਦ, ਅਮਨ ਲਸਾੜਾ, ਜਸ਼ਨ ਕੱਕੜਵਾਲ, ਹਰਪਾਲ ਕਾਲਵਾ, ਮੰਨਾ ਲਾਲਪੁਰ, ਰੇਸ਼ਮ ਜਾਮਾ ਰਾਏ, ਜੋਬਨ ਚੋਲਾ ਸਾਹਿਬ, ਬੱਬੂ ਲਸਾੜਾ ਤੇ ਤਾਪ ਬਰੇਵਾਲਾ ਖੇਡੇ। ਤੇ ਦੂਜੇ ਪਾਸੇ ਐਸ ਜੀ ਪੀ ਸੀ ਦੀ ਟੀਮ ਵਿੱਚ ਮਨਜੋਤ ਮਾਛੀਵਾੜਾ, ਪਿੰਦੂ ਦੁਤਾਲ, ਗੁਰਮੀਤ ਸੁੱਖਾ, ਸਤਨਾਮ ਖੇੜੀ ਚਹਿਲਾਂ, ਜੱਸ ਚੌੜੇ ਮਧਰੇ, ਸੋਢੀ ਰਤਨਗੜ੍ਹ, ਗੋਪੀ ਮੰਡੀਆਂ, ਕਰਮਜੀਤ ਲਸਾੜਾ, ਮੰਗੂ ਬੜਵਾਲੀ, ਕਾਂਤਾ ਸ਼ਿਕਾਰ ਮਾਨਸੀਆਂ ਖੇਡੇ। ਤੇ ਅਗਲੇ ਕਬੱਡੀ ਕੱਪ ਰੋਗਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੰਡੋਲੀ ਤੇ ਦਿੜਬਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੰਡੋਲੀ, ਜਿਸ ਨੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ ਤੇ ਸੈਕੰਡ ਰਹੀ ਦਿੜਬਾ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗਗਨ ਢੰਡੋਲੀ, ਜਿਸ ਨੇ ਦਸ ਰੇਡਾਂ ਪਾ ਕੇ ਨੌ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਬੱਬੂ ਝਨੇੜੀ, ਜਿਸ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਵੀ ਕੀਤਾ ਗਿਆ।
ਤੇ ਢੰਡੋਲੀ ਦੀ ਟੀਮ ਵਿੱਚ ਰਾਜ ਕਾਜੂ ਰਣੀਕੇ, ਪਰਵਾ ਦਿੜਬਾ, ਚਰਨੀ ਰੋਗਲਾ, ਗਗਨ, ਪ੍ਰਦੀਪ ਤੂਫਾਨ ਤੇ ਗੁਰਪ੍ਰੀਤ ਖੇਡੇ। ਤੇ ਦੂਜੇ ਪਾਸੇ ਦਿੜਬਾ ਦੀ ਟੀਮ ਵਿੱਚ ਬੱਬੂ ਝਨੇੜੀ, ਮਾਲਾ ਗੋਬਿੰਦਪੁਰ, ਸ਼ੈਲੀ, ਗੁਰਮੱਤਾ, ਦਰਸ਼ਨ ਦਿੜਬਾ, ਕੁਲਦੀਪ ਠੇਕੇਦਾਰ ਖੇਡੇ। ਤੇ ਅਗਲੇ ਕਬੱਡੀ ਕੱਪ ਬਰਗਾੜੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ੂਸ਼ਕ ਤੇ ਖਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ੂਸ਼ਕ ਦੀ ਟੀਮ, ਜਿਸ ਨੇ ਸਾਢੇ ਸੋਲਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਖਾਰਾ ਦੀ ਟੀਮ, ਜਿਸ ਨੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁੱਖਾ ਜਿਉਣ ਵਾਲਾ, ਜਿਸ ਨੇ ਦਸ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸ਼ਰਨਾ ਡੱਗੂਰਮਾਣਾ ਤੇ ਸੀਪਾ ਥਾਂਦੇਵਾਲ, ਦੋਨੋਂ ਜੁਆਇੰਟ ਨਿਕਲੇ, ਜਿਨ੍ਹਾਂ ਦੇ ਅੱਠ ਅੱਠ ਟੱਚਾਂ 'ਚੋਂ ਪੰਜ ਪੰਜ ਜੱਫੇ ਸੀ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਵੀ ਸਨਮਾਨ ਕੀਤਾ ਗਿਆ। ਤੇ ਸੂਸਕ ਦੀ ਟੀਮ ਵਿੱਚ ਸ਼ਰਨਾ ਡੱਗੂਰਮਾਣਾ, ਸੁੱਖਾ ਜਿਉਣ ਵਾਲਾ, ਲਾਡੀ ਮਾਣੂਕੇ ਗਿੱਲ, ਫੂਲਾ ਸੂਸਕ, ਸੇਵਕ ਤੇ ਸੁੱਖਾ ਖੇਡੇ। ਤੇ ਦੂਜੇ ਪਾਸੇ ਖਾਰਾ ਦੀ ਟੀਮ ਵਿੱਚ ਸੀਪਾ ਥਾਂਦੇਵਾਲ, ਸੰਦੀਪ ਦੋਦਾ, ਜੋਧਾ ਚੰਦੇਰ, ਵਿੱਕੀ ਖਾਰਾ, ਰਾਮ ਖਾਰਾ, ਸ਼ਕਤੀਮਾਨ ਤੇ ਸੰਘਾ ਖੇਡੇ। ਤੇ ਅਗਲੇ ਕਬੱਡੀ ਕੱਪ ਖਾਨਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਹਿੰਮਤਪੁਰਾ ਤੇ ਛਪਾਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਹਿੰਮਤਪੁਰਾ ਦੀ ਟੀਮ, ਜਿਸ ਨੇ ਸੋਲਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਛਪਾਰ ਦੀ ਟੀਮ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦੀਪ ਹਿੰਮਤਪੁਰਾ ਤੇ ਸ਼ੈਲੀ ਛਪਾਰ, ਦੋਨੋਂ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਹਰਵਿੰਦਰ ਰੱਬੋਂ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਹਿੰਮਤਪੁਰਾ ਦੀ ਟੀਮ ਵਿੱਚ ਹਰਵਿੰਦਰ ਰੱਬੋਂ, ਸਨੀ ਆਦਮਵਾਲ, ਨਾਟ ਝੋਟ ਛਪਾਰ, ਗੋਗੂ ਤੇ ਦੀਪ ਖੇਡੇ। ਤੇ ਦੂਜੇ ਪਾਸੇ ਛਪਾਰ ਦੀ ਟੀਮ ਵਿੱਚ ਜੱਜ ਮੰਡੀਆਂ, ਗੋਰਾ ਵੱਡਖਾਣਾ ਤਲਵੰਡੀ, ਸਫੀ, ਸ਼ੈਲੀ, ਯੂਸਫ ਤੇ ਜਤਿੰਦਰ ਖੇਡੇ। ਤੇ ਅਗਲੇ ਕਬੱਡੀ ਕੱਪ ਰਣਸੀਂਹ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਘੋਲੀਆਂ ਕਲਾਂ ਤੇ ਸੂਸ਼ਕ ਦੀਆਂ ਟੀਮਾਂ, ਜਿਸ ਵਿੱਚੋਂ ਫਸਟ ਰਹੀ ਘੋਲੀਆਂ ਕਲਾਂ ਦੀ ਟੀਮ, ਜਿਸ ਨੇ ਸਾਢੇ ਬਾਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ੁਸ਼ਕ ਦੀ ਟੀਮ, ਜਿਸ ਨੇ ਬਾਰਾਂ ਅੰਕ ਹਾਸਲ ਕੀਤੇ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ, ਜਿਸ ਨੇ ਬਾਰਾਂ ਟੱਚ ਲੈ ਕੇ ਅੱਠ ਜੱਫੇ ਲਾਏ।
ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ, ਜਿਸ ਨੇ ਬਾਰਾਂ ਰੇਡਾਂ ਪਾ ਕੇ ਅੱਠ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੱਗੀ ਸਿੰਘਾ ਵਾਲਾ, ਜਿਸ ਨੇ ਛੇ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਵਾਸ਼ਿੰਗ ਮਸ਼ੀਨਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਸੂਸਕ ਦੀ ਟੀਮ ਵਿੱਚ ਸੋਨੀ ਵਕੀਲਾਂ ਵਾਲਾ, ਸੀਰਾ ਧੂਰਕੋਟ, ਸੁੱਖਾ ਹਰਦਾਸਾ, ਰੀਟਾ ਸੂਸਕ ਤੇ ਸੁੱਖਾ ਖੇਡੇ। ਤੇ ਦੂਜੇ ਪਾਸੇ ਘੋਲੀਆ ਕਲਾਂ ਦੀ ਟੀਮ ਵਿੱਚ ਕਰਨ ਦਿਆਲਪੁਰਾ, ਸੇਵਕ ਹਰੀਕੇ, ਜੱਗੀ ਸਿੰਘਾ, ਗੁਰਵਿੰਦਰ ਤੇ ਹਰਮਨ ਖੇਡੇ। ਤੇ ਅਗਲੇ ਕਬੱਡੀ ਕੱਪ ਭਾਈ ਰੂਪਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਗੰਗੋਲੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੇ ਸਾਢੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਗੰਗੋਲੀ ਦੀ ਟੀਮ, ਜਿਸ ਨੇ ਅੱਠ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮਨਦੀਪ ਬੇਨੜਾ, ਜਿਸ ਨੇ ਛੇ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੱਤੀ ਦਿੜਬਾ, ਜਿਸ ਨੇ ਤਿੰਨ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਕਾਂਤਾ ਭਾਈ ਰੂਪਾ, ਬਰਿੰਦਰ ਲੰਡੇ, ਮਨਦੀਪ ਬੇਨੜਾ, ਸੱਤੀ ਦਿੜਬਾ, ਧਿਆਨਾ ਦਿੜਬਾ, ਰਾਜ ਝੋਟ ਤੇ ਨਾਨਾ ਕੋਚ ਖੇਡੇ। ਤੇ ਦੂਜੇ ਪਾਸੇ ਗੰਗੋਲੀ ਦੀ ਟੀਮ ਵਿੱਚ ਜੱਸਾ ਜੰਡਵਾਲਾ, ਮੁਕੇਸ਼, ਕਾਲਾ, ਸੰਸਾਰ ਤੇ ਸਚਿਨ ਖੇਡੇ। ਤੇ ਅਗਲੇ ਕਬੱਡੀ ਕੱਪ ਬਲਪੂਰੀਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਲਪੂਰੀਆਂ ਤੇ ਕਪੂਰਥਲਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਲਪੂਰੀਆਂ ਦੀ ਟੀਮ ਤੇ ਸੈਕੰਡ ਰਹੀ ਕਪੂਰਥਲਾ ਦੀ ਟੀਮ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਘੁੱਗੀ ਬਲਪੁਰ ਤੇ ਲੱਡਾ ਬਲਪੁਰ। ਤੇ ਬੈਸਟ ਸਟਾਪਰ ਬਣਿਆ ਰਸਪਾਲ ਬੋਲੀਨਾ। ਤੇ ਬੈਸਟ ਰੇਡਰ ਤੇ ਸਟਾਪਰ ਨੂੰ ਦਸ ਦਸ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਵੀ ਸਨਮਾਨ ਕੀਤਾ ਗਿਆ। ਤੇ ਬਲਪੁਰੀਆਂ ਦੀ ਟੀਮ ਵਿੱਚ ਤਾਬਾ ਸੁਰ ਸਿੰਘ, ਗੋਪੀ ਫਰੰਦੀਪੁਰ, ਰਸਪਾਲ ਬੁਲੀਨ, ਮਨਦੀਪ ਕੱਚਾ ਪੱਕਾ, ਕਾਕਾ ਅੰਮੀ ਸ਼ਾਹ, ਬਬਲਾ, ਘੁੱਗੀ ਬਲਪੁਰ, ਲੱਡਾ ਬਲਪੁਰ, ਗੋਪੀ ਟਿੱਬੀ ਤੇ ਕਾਕਾ ਟਿੱਬੀ ਤੇ ਮਨੂ ਖੇਡੇ। ਤੇ ਦੂਜੇ ਪਾਸੇ ਕਪੂਰਥਲਾ ਦੀ ਟੀਮ ਵਿੱਚ ਸੁੱਖਾ ਭੰਡਾਲ, ਗੋਗਰ ਰੁੜਕੀ, ਅਮਨ, ਗੁਰਿੰਦਰ ਧਾਲੀਵਾਲ ਬੇਟ ਖੇਡੇ। ਤੇ ਅਗਲੇ ਕਬੱਡੀ ਕੱਪ ਸਿੱਧਵਾਂ ਦੋਨਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕਾਲਾ ਸੰਘਿਆਂ ਤੇ ਸਿੱਧਵਾਂ ਦੋਨਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕਾਲਾ ਸੰਘਿਆਂ ਦੀ ਟੀਮ, ਜਿਸ ਨੇ ਸੋਲਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਸੈਕੰਡ ਰਹੀ ਸਿੱਧਵਾਂ ਦੋਨਾਂ ਦੀ ਟੀਮ, ਜਿਸ ਨੇ ਸਾਢੇ ਅੱਠ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਤਾਜਾ ਕਾਲਾ ਸੰਘਿਆਂ, ਜਿਸ ਨੇ ਛੇ ਰੇਡਾਂ ਪਾ ਕੇ ਪੰਜ ਅੰਕ ਹਾਸਲ ਕੀਤੇ, ਤੇ ਮਨਜਿੰਦਰ ਢੋਲਕੀ, ਜਿਸ ਨੇ ਪੰਜ ਰੇਡਾਂ ਪਾ ਕੇ ਚਾਰ ਅੰਕ ਹਾਸਲ ਕੀਤੇ। ਦੋਨੋਂ ਟੀਮ ਦੀ ਸਹਿਮਤੀ ਨਾਲ ਬੈਸਟ ਕੱਢ ਦਿੱਤੇ ਗਏ। ਤੇ ਬੈਸਟ ਸਟਾਪਰ ਬਣਿਆ ਸਨੀ ਕਾਲਾ ਸੰਘਿਆਂ, ਜਿਸ ਨੇ ਅੱਠ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਕਾਲਾ ਸੰਘਿਆਂ ਦੀ ਟੀਮ ਵਿੱਚ ਮਣੀ ਮੱਲੀਆਂ, ਤਾਜਾ ਕਾਲਾ ਸੰਘਿਆਂ, ਮਨਜਿੰਦਰ ਢੋਲਕੀ, ਮਨਜਿੰਦਰ ਉੱਡਣਾ ਤੇ ਸ਼ਨੀ ਖੇਡੇ। ਤੇ ਦੂਜੇ ਪਾਸੇ ਸਿੱਧਵਾਂ ਦੋਨਾਂ ਦੀ ਟੀਮ ਵਿੱਚ ਬਿੱਲੀ ਲੱਲੀਆਂ, ਬਾਨਾ ਧਾਲੀਵਾਲ ਬੇਟ, ਹਰਦੀਪ ਲੈਂਬਰ ਤੇ ਨੇਤ ਖੇਡੇ। ਤੇ ਅਗਲੇ ਕਬੱਡੀ ਕੱਪ ਹੁਲਕਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਨਾਣਾ ਤੇ ਸੁਹਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਨਾਣਾ ਦੀ ਟੀਮ, ਜਿਸ ਨੂੰ ਪਚਵੰਜਾ ਹਜ਼ਾਰ ਪੰਜ ਸੌ ਪਚਵੰਜਾ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੁਹਾਣਾ ਦੀ ਟੀਮ, ਜਿਸ ਨੂੰ ਚੁਤਾਲੀ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬਚੀ ਚਮਕੌਰ ਸਾਹਿਬ ਤੇ ਲਾਲੀ ਸਮਾਣਾ, ਤੇ ਬੈਸਟ ਸਟਾਪਰ ਬਣਿਆ ਸਪਿੰਦਰ ਮਨਾਣਾ ਤੇ ਭੀਲੂ ਬੜਵਾਲੀ, ਦੋਨੋਂ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟੋਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਅਗਲੇ ਕਬੱਡੀ ਕੱਪ ਮਜਾਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਗੜੀ ਤਰਖਾਣਾ ਤੇ ਅਖਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਗੜੀ ਤਰਖਾਣਾ ਦੀ ਟੀਮ, ਜਿਸ ਨੂੰ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਅਖਾੜਾ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦੀਪ ਦਬੁਰਜੀ, ਜਿਸ ਨੇ ਨੌ ਰੇਡਾਂ ਪਾ ਕੇ ਨੌ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਹਰਜੀਤ ਚਹਿਲਾਂ, ਜਿਸ ਨੇ ਪੰਜ ਟੱਚ ਲੈ ਕੇ ਦੋ ਜੱਫੇ ਲਾਏ, ਤੇ ਸੀਤਾ ਅਜਨੌਦ, ਦੋਨੋਂ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਵੀ ਸਨਮਾਨ ਕੀਤਾ ਗਿਆ। ਤੇ ਗੜੀ ਤਰਖਾਣਾ ਦੀ ਟੀਮ ਵਿੱਚ ਦੀਪ ਦਬੁਰਜੀ, ਹਰਜੀਤ ਚਹਿਲਾਂ, ਤੋਤਾ ਕੰਗਣਵਾਲ, ਸੀਤਾ ਅਜਨੌਦ, ਜੱਟ ਬੱਬੂ ਤੇ ਖੁਸ਼ੀਆ ਖੇਡੇ। ਤੇ ਦੂਜੇ ਪਾਸੇ ਅਖਾੜਾ ਦੀ ਟੀਮ ਵਿੱਚ ਸੁੱਖਾ ਰਾਜੇਵਾਲਾ, ਭੋਲਾ ਜੰਡੀ, ਜੀਤਾ ਜੰਡੀ ਤੇ ਨਿੱਕਾ ਖੇਡੇ। ਤੇ ਅਗਲੇ ਕਬੱਡੀ ਕੱਪ ਕਲਨੌੜ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰ ਤੇ ਬਾਬਾ ਬੁੱਢਾ ਕਲੱਬ ਰਾਮਦਾਸ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ, ਜਿਸ ਨੇ ਚੌਦਾਂ ਅੰਕ ਹਾਸਲ ਕੀਤੇ ਤੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਬਾਬਾ ਬੁੱਢਾ ਕਲੱਬ ਰਾਮਦਾਸ ਦੀ ਟੀਮ, ਜਿਸ ਨੇ ਦਸ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਕੁਲਦੀਪ ਸ਼ਿਕਾਰ ਮਾਨਸੀਆਂ, ਲੱਖਾ ਚੀਮਾ, ਰਾਜਾ ਪੰਦੇਰੀ, ਜੋਤ ਰਾਮਗੜ੍ਹ ਸਰਦਾਰਾਂ, ਗੱਜਣ ਡੇਰਾ ਬਾਬਾ ਨਾਨਕ, ਰਾਜੂ ਕੋਟਲਾ ਭੜੀ, ਨਿਰਮਲ ਲੋਪੋਂਕੇ, ਗੋਪੀ ਕੈਰੋਂ ਤੇ ਸੁੱਖਾ ਜੌੜੇ ਸੰਘੇ ਖੇਡੇ। ਤੇ ਦੂਜੇ ਪਾਸੇ ਬਾਬਾ ਬੁੱਢਾ ਕਲੱਬ ਰਾਮਦਾਸ ਦੀ ਟੀਮ ਵਿੱਚ ਮੱਤਾ ਸ਼ਿਕਾਰ ਮਾਨਸੀਆਂ, ਜੂਲੀ ਬੱਲਪੂਰੀਆਂ, ਭੂਰੀ ਭੂਰੇ ਨੰਗਲ, ਸੇਰਾ ਮੀਰੇਕੋਟ, ਸੱਜਣ ਬਾਬਾ ਬਕਾਲਾ, ਛੋਟਾ ਘੋੜਾ ਸਾਮਪੁਰ, ਗਿੰਦਰ, ਹਰਮਨ ਜਲਾਲਪੁਰ, ਗੁਰਜੰਟ ਦਤਾਰ ਤੇ ਬਲਜੀਤ ਖੇਡੇ। ਤੇ ਅਗਲੇ ਕਬੱਡੀ ਕੱਪ ਸਮਰਾਏ ਦੇ ਫਾਈਨਲ ਮੈਚ ਵਿੱਚ ਪੁੱਜੀਆਂ royal king U S A ਤੇ ਆਜ਼ਾਦ ਕਬੱਡੀ ਕਲੱਬ ਫਰੈਜ਼ਨੋ ਘੱਲ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ royal king U S A, ਜਿਸ ਨੂੰ ਡੇਢ ਲੱਖ ਰੁਪਏ ਦਾ ਇਨਾਮ, ਤੇ ਸੈਕੰਡ ਰਹੀ ਆਜ਼ਾਦ ਕਬੱਡੀ ਕਲੱਬ ਫਰੈਜ਼ਨੋ ਘੱਲ ਕਲਾਂ ਦੀ ਟੀਮ, ਜਿਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਗੂ ਸੈਦੋਵਾਲ, ਜਿਸ ਨੇ ਦਸ ਰੇਡਾਂ ਪਾ ਕੇ ਦਸ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਫਰਿਆਦ ਅਲੀ, ਜਿਸ ਨੇ ਗਿਆਰਾਂ ਟੱਚ ਲੈ ਕੇ ਸੱਤ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ royal king U S A the team ਵਿੱਚ ਗੱਗੀ ਖੀਰਾਂ ਵਾਲੀ, ਜੱਗੂ ਸੈਦੋਵਾਲ, ਭੂਰਾ ਬੱਗਾ ਪਿੰਡ, ਮਨੀ ਸੰਧੂ ਚੱਠਾ, ਫਰਿਆਦ ਅਲੀ, ਜੀਤਾ ਤਲਵੰਡੀ ਚੌਧਰੀਆਂ, ਵਿੱਕੀ ਸੇਖ ਦੌਲਤ, ਮੇਜਰ ਧਾਲੀਵਾਲ ਬੇਟ, ਅਮਨ ਸੁਨਿਆਰਾ ਤਲਵੰਡੀ ਚੌਧਰੀਆਂ, ਮਲੂਕ ਅਲੀ, ਜੱਗਾ ਮੁੱਲੇਵਾਲ ਖਹਿਰਾ ਖੇਡੇ। ਤੇ ਦੂਜੇ ਪਾਸੇ ਆਜ਼ਾਦ ਕਬੱਡੀ ਕਲੱਬ ਫਰਿਜ਼ਨੋ ਘੱਲ ਕਲਾਂ ਦੀ ਟੀਮ ਵਿੱਚ ਰਮਣਾ ਭਿੰਡਰ, ਬਰਿੰਦਰ ਪਿਸਟਲ, ਰੁਪਿੰਦਰ ਦੋਦਾ, ਦੀਪਾ ਖਾਈ, ਹਨੀ, ਮੋਨੂ ਕੋਟ ਭਾਈ, ਕਾਲਾ ਦੋਦਾ, ਸੰਦੀਪ ਰਾਮਗੜ੍ਹ ਤੇ ਮੀਤਾ ਰੌਲੀ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।